ਸ੍ਰੀ ਦਰਬਾਰ ਸਾਹਿਬ ਅਮਰਸਰ ਵਿਖੇ ਸੇਵਾ ਕਰ ਰਹੇ ਸਾ ਸੁਵੀਸੀ ਬਾਦਲ ਤੇ ਫਾਇਰਿੰਗ ਦੀ ਜਿਹੜੀ ਘਟਨਾ ਉਹ ਬਹੁਤ ਹੀ ਨਿੰਦਨਯੋਗ ਹੈ ਦੁਖਦਈਆ ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਘਟਨਾ ਪਿੱਛੇ ਥਾਂ ਤੇ ਵੀ ਨਹੀਂ ਵਾਪਰਨੀ ਚਾਹੀਦੀ ਪ੍ਰਿਸ਼ਤਾਨ ਦੇ ਪਵਿੱਤਰ ਸਥਾਨ ਤੇ ਸੇਵਾ ਕਰ ਰਹੇ ਵਿਅਕਤੀ ਤੇ ਘਟਨਾ ਦਾ ਵਾਪਰਨਾ ਹੋਰ ਵੀ ਜ਼ਿਆਦਾ ਡੂੰਗਾ ਦੁੱਖ ਕਰਦਾ ਇਹ ਸਰਕਾਰ ਦੇ ਅਮਨ ਕਾਨੂੰਨ ਦੀ ਸਥਿਤੀ ਤੇ ਸਵਾਲ ਵੀ ਖੜੇ ਕਰਦਾ ਵੈਗਰੂ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਵੀ ਕਰਦੇ ਆ ਕਿ ਉਹਨਾਂ ਦੀ ਸਿਹਤ ਠੀਕ ਰਹੇ ਔਰ ਉਹਨਾਂ ਨੂੰ ਜਿੱਤਰਾ ਪ੍ਰਭਾਤਮਾ ਨੇ ਸੇਵ ਜਾਇਆ ਗੁਰੂ ਦਾਸ ਸ਼ੁਕਰਾਨਾ ਵੀ ਕਰਦੇ ਆ ਔਰ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਕਿਸ ਤਰ੍ਹਾਂ ਦੀ ਘਟਨਾ ਦੀ ਡੂੰਘਾਈ ਵੀ ਜਾ ਕੇ ਜਾਂਚ ਕਰ ਲਈ ਜੁਡੀਸ਼ੀਅਲ ਇਨਕੁਆਇਰੀ ਦੀ ਹੋਣੀ ਚਾਹੀਦੀ ਆ ਔਰ ਜਿਹੜੀ ਜਨਕਵਰੀ ਜਿਹੜੀ ਆ ਸਹੀ ਤੱਥ ਸਾਹਮਣੇ ਲਿਆਵੇ ਤਾਂ ਕਿ ਅੱਗੇ ਲਈ ਇਸ ਕੀ ਸੁਣੀਆਂ ਮਦਭਾਗੀ ਘਟਰਾਵਾ ਨਾ ਵਾਪਰ ਔਰ ਸਰਕਾਰ ਨੂੰ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਸਹੀ